ਨੀ ਕੁੜੇ, ਧੋ ਲੈ ਕੱਪੜੇ।
ਹਾਂਜੀ ਮੰਮੀ।
ਬੂ ਨੀ ਆ ਕੀ? ਹਾਏ ਹਾਏ, ਨੀ ਤੇਰਾ ਹੋ ਜੇ ਸੱਤਿਆਨਾਸ਼ ਸਹੀ ਜਿਹਦਾ। ਨੀ ਆ ਭੋਰਾ ਭਰ ਨਵ ਜੰਮੀ ਬੱਚੀ ਦੇ ਕੱਪੜੇ ਆਪਦੇ ਕੱਪੜਿਆਂ ਨਾਲ। ਨੀ ਤੈਨੂੰ ਮਾੜੀ ਮੋਟੀ ਅਕਲ ਕਾਹਤੋਂ ਨੀ? ਤੇਰੇ ਖਾਨੇ ਚ ਅਕਲ ਨੀ? ਆਪਦੀਆਂ ਸੁੱਥਣਾਂ ਨਾਲ ਉਹਦੇ ਕੱਪੜੇ ਪਾ ਲੈ ਸੁੱਕਣੇ। ਦੇਖ ਲੈ, ਸੁੱਕਣੇ ਨਿਕਲ ਗਿਆ ਮੂੰਹ ਚੋਂ। ਨੀ ਕੋਈ ਆਪਦੀਆਂ ਸੁੱਥਣਾਂ 'ਚ ਵੀ ਜਵਾਕਾਂ ਦੇ ਕੱਪੜੇ ਪਾਉਂਦਾ ਹੁੰਦਾ? ਤੈਨੂੰ ਅਕਲ ਨਹੀਂ? ਨੀ ਪਹਿਲਾਂ ਉਹਦੇ ਧੋ ਦਿੰਦੀ।
ਮੰਮੀ, ਐਂ ਕੀ ਹੁੰਦਾ ਹੈ? ਮੇਰੀ ਵੀ ਤਾਂ ਉਹ ਕੁੜੀ ਆ।
ਲੈ ਦੇਖ ਲੈ, ਮੇਰੀ ਵੀ ਤਾਂ ਕੁੜੀ ਆ। ਨੀ ਫਿਰ ਜੇ ਤੇਰੀ ਕੁੜੀ ਆ, ਹੁਣ ਆਪਦੇ ਗੰਦੇ ਕੱਪੜਿਆਂ 'ਚ ਉਹਦੇ ਕੱਪੜੇ ਧੋਏਂਗੀ? ਨਾ ਨੀ ਭੈਣੇ, ਸੋਡੇ ਖਨੀ ਉਹ ਤਾਂ ਸਰਿਆ ਪਿਆ। ਸੋਨੂੰ ਤਾਂ ਨਾ ਦੋਨੀ ਦੀ ਅਕਲ ਨਹੀਂ ਹੈਗੀ। ਪਤਾ ਨਹੀਂ ਇਹਨਾਂ ਦੀ ਮਾਵਾਂ ਨੇ ਕੀ ਸਿਖਾ ਕੇ ਭੇਜੀਆਂ ਨੇ ਇਹ। ਇਹਦੇ ਅੱਡ ਕੱਢ ਦੇ ਕੱਪੜੇ ਕੁੜੀ ਦੇ, ਅੱਡ ਕੱਢ ਦੇ।
ਹਮ,
ਤਾਈਆਂ ਤਾਂ ਮੈਨੂੰ ਤੇਰੇ ਤੇ ਯਕੀਨ ਨਹੀਂ, ਤੇਰੀ ਨਿਸ਼ਾ ਨਹੀਂ ਹੈਗੀ ਕਿਸੇ ਕੰਮ ਦੀ।
ਕੋਈ ਨਾ ਮੰਮੀ, ਕੱਢ ਦਿੰਨੀ ਆ।
ਲੱਗ ਜੂਗੀ ਫਿਰ ਮੂੰਹ ਥੋਥਾ ਜਾ ਕਰਨ ਮੇਰੇ ਮੂਹਰੇ। ਕੋਈ ਢੰਗ ਨਾਲ ਕੰਮ ਕਰ ਲਿਆ ਕਰ।
ਮੰਮੀ, ਅਮ, ਤੁਸੀਂ ਮੈਨੂੰ ਨਾ ਪਿਆਰ ਨਾਲ ਕਹਿ ਦਿਆ ਕਰੋ, ਮੈਂ ਆਪੇ ਕੰਮ ਕਰ ਦਿਆ ਕਰੂੰ ਤੇ ਲੱਕੀ ਮੂਹਰੇ ਲੜਿਆ ਨਾ ਕਰੋ, ਨਹੀਂ ਇਹਨੂੰ ਐਵੇਂ ਹੋ ਜਾਊਗਾ ਆਪਾਂ ਫੇਰ ਲੜਨ ਲੱਗ ਗਏ।
ਅੱਛਾ, ਨੀ ਥਾਲੀ 'ਚ ਦੀਵਾ ਲਾ ਲੈਨੀ ਆ, ਤੇਰੀ ਆਰਤੀ ਉਤਾਰ ਲਿਆ ਕਰੂੰ ਮੈਂ ਦੋ ਟਾਈਮ, ਐਂ ਕਰ ਦਿਆ ਕਰੂੰ ਤੈਨੂੰ। ਕੋਈ ਚੱਜ ਦਾ ਕੰਮ ਕਰ ਲੋ ਪਿਆਰ ਕਰਨ ਵਾਲਾ, ਨਹੀਂ ਫਿਰ ਤੁਹਾਨੂੰ ਪਿਆਰ ਵੀ ਕਰਨਾ ਮੈਂ। ਬੋਲਣ ਨੂੰ ਤਾਂ ਬਥੇਰੀ ਤੁਹਾਡੀ ਗਿੱਠ ਦੀ ਜ਼ਬਾਨ ਲੱਗੀ ਆ ਮੱਤਾਂ ਦੇਣ ਨੂੰ, ਕੰਮ ਕਰਨ ਦਾ ਸਹੂਰ ਨਹੀਂ ਹੈਗਾ।
ਕੋਈ ਨਾ ਮੰਮੀ, ਅੱਗੇ ਤੋਂ ਕੱਲੀ ਦੇ ਧੋ ਦਿਆ ਕਰੂੰਗੀ। ਜੇ ਬੋਲਦੀ ਆ ਤਾਂ ਲੱਕੀ ਨੂੰ ਐ ਹੁੰਦਾ ਮੇਰੀ ਮੰਮੀ ਨੂੰ ਫੇਰ ਭਜਾਤਾ। ਪਰ ਮੰਮੀ, ਇਹ ਗੱਲ ਪਿਆਰ ਨਾਲ ਵੀ ਤਾਂ ਕਹਿ ਹੀ ਸਕਦੇ ਸੀ। ਲੜਨ ਦੀ ਕਸਰ ਤਾਂ ਮੰਮੀ ਆਪ ਵੀ ਨਹੀਂ ਕੋਈ ਛੱਡਦੇ ਹੈਗੇ। ਬੰਦਾ ਕਿੰਨਾ ਕੁ ਟਾਈਮ ਚੁੱਪ ਰਹੂਗਾ? ਚਲ ਮੈਂ ਤਾਂ ਚੁੱਪ ਰਹਿ ਲਊ, ਨੇਹਾ ਤਾਂ ਮਾੜੀ ਜਿਹੀ ਗੱਲ ਵੀ ਨਹੀਂ ਜਰ ਸਕਦੀ ਮੰਮੀ ਦੀ।
ਨਾ ਗੱਲ ਸੁਣਨੀ ਮੇਰੀ, ਆ ਮੇਰਾ ਤੌਲੀਆ ਛੱਡਤਾ ਬਹਿਰਾ ਕੋਈ ਮੇਰੇ ਨਾਲ ਹੈ? ਤੈਨੂੰ ਐਂ ਦੀ ਵੀ ਕਾਹਨੂੰ ਧੋਵਾਂ ਮੈਂ, ਜਾਣ ਕੇ ਨਹੀਂ ਲਈ ਚੱਕ ਕੇ।
ਨਹੀਂ ਮੰਮੀ, ਉਹ ਪਹਿਲਾਂ ਚੂਹੀ ਦੇ ਕੱਪੜੇ ਸੀਗੇ ਇਹ 'ਚ, ਹੁਣ ਪਾ ਦੂੰਗੀ।
ਹਾਂ, ਮੇਰੇ ਤੌਲੀਏ ਨਾਲ ਉਹਦੇ ਕੱਪੜੇ ਭਿੱਟਦੇ ਤੇ ਇਹਦੇ ਮਹਾਰਾਣੀ ਦੇ ਕੱਪੜਿਆਂ 'ਚ ਨਹੀਂ ਕੁਛ ਹੁੰਦਾ ਉਹਨੂੰ। ਨਾਲੇ ਗੱਲ ਸੁਣ ਲੈ ਮੇਰੀ, ਅੱਜ ਤੋਂ ਬਾਅਦ ਮੈਂ ਹਰਕਤ ਨਾ ਦੇਖਾਂ, ਜਵਾਕ ਦੇ ਕੱਪੜੇ ਪਹਿਲਾਂ ਪਾਇਆ ਕਰ।
ਕੋਈ ਨਾ ਮੰਮੀ, ਮੈਂ ਅੱਗੇ ਤੋਂ ਧਿਆਨ ਰੱਖੂੰਗੀ। ਇਹ 'ਚ ਇੰਨਾ ਗੁੱਸੇ ਹੋਣ ਵਾਲੀ ਕਿਹੜੀ ਗੱਲ ਆ? ਤੁਸੀਂ ਤਾਂ ਐਵੇਂ ਹੀ ਲੜਾਈ ਭਾਲਦੇ ਹੋ।
ਗੱਲ ਸੁਣ ਲੈ ਭਾਈ ਮੇਰੀ, ਮੈਨੂੰ ਤਾਂ ਤੁਹਾਡੇ ਕੰਮ ਭੋਰਾ ਨਹੀਂ ਹਜਮ ਹੈਗੇ, ਨਾ ਮੈਨੂੰ ਇਹ ਵਧੀਆ ਲੱਗਦੇ ਨੇ, ਨਾ ਅਸੀਂ ਇਹੋ ਜਿਹੇ ਕੰਮ ਕਰੇ ਨੇ। ਨਹੀਂ ਸਾਡੀਆਂ ਸੱਸਾਂ ਤਾਂ ਨਹੁੰ ਕੁੱਟ ਦਿੰਦੀਆਂ ਤੇ ਸਾਡੇ ਨਹੁੰ, ਮੈਂ ਤਾਂ ਤੈਨੂੰ ਬੋਲ ਕੇ ਸਾਰ ਦਿੰਨੀ ਆ।
ਕੋਈ ਨਾ ਮੰਮੀ, ਜੇ ਤੁਹਾਡੀ ਭੁੱਖ ਮੈਨੂੰ ਕੁੱਟ ਕੇ ਮਰਦੀ ਹੈ ਤਾਂ ਤੁਸੀਂ ਕੁੱਟ ਲਿਆ ਕਰੋ। ਪਹਿਲਾਂ ਕਿਹੜਾ ਕੋਈ ਕੱਚ ਛੱਡੀ ਆ।
ਬਸ ਆਹ ਬਥੇਰੇ ਨਹੋਰੇ ਜੇ ਦੇਣੇ ਆਉਂਦੇ ਨੇ ਵੀ ਫਿਰ ਮੇਰੇ ਪੁੱਤ ਨੂੰ ਉਂਗਲਾਂ ਲਾਵਾਂ, ਫਿਰ ਮੈਂ ਇਹਨੂੰ ਬੁਰੀ ਬਣਾਵਾਂ।
ਨਾ ਮੰਮੀ, ਨਾਲੇ ਲੱਕੀ ਹੁਣ ਮੇਰੀ ਕੋਈ ਗੱਲ ਨਹੀਂ ਸੁਣਦੇ ਹੈਗੇ। ਮੈਂ ਕਿਸੇ ਨੂੰ ਕੋਈ ਉਂਗਲਾਂ ਨਹੀਂ ਲਾਉਂਦੀ।
ਉਹਦੇ ਕੱਪੜੇ ਨਾ ਵਿੱਚ ਰੁਲ ਗਏ ਸੀਗੇ, ਮੈਂ ਕੱਢ ਦੂੰਗੀ ਸਾਰੇ, ਲੱਭ ਨਹੀਂ ਰਹੇ ਹੁਣ।
ਨਾਲੇ ਸਾਰੇ ਕੱਪੜਿਆਂ ਦੀਆਂ ਤਹਿਾਂ ਲਾਉਣ ਵਾਲੀਆਂ ਪਈਆਂ ਨੇ ਜਿਹੜੇ ਕੱਲ ਧੋਤੇ ਤੇ ਲਾਉਣੀ ਉਹ ਤਾਰ ਤੋਂ ਉਵੇਂ ਸੜ ਦਿੰਨੀ ਹੋ, ਉਵੇਂ ਸੜ ਦਿੰਨੀ ਹੋ ਨਾ, ਉਹਨਾਂ ਦੇ ਤਹਿਾਂ ਮੈਂ ਲਾਉਂਗੀ।
ਮੰਮੀ, ਤੁਸੀਂ ਬੈਠੇ ਬੈਠੇ ਕੱਪੜੇ ਤੇ ਤੈਅ ਕਰ ਹੀ ਸਕਦੇ ਹੋ। ਤੁਹਾਨੂੰ ਪਤਾ ਹੈ ਵੀ ਜਾਪੇ ਕਰਕੇ ਕਿੰਨਾ ਕੰਮ ਵਧਿਆ ਹੋਇਆ ਹੈ। ਨੇਹਾ ਨੂੰ ਤੇ ਕੁੜੀ ਨੂੰ ਵੀ ਸਾਂਭਣਾ ਪੈਂਦਾ। ਨਹੀਂ ਤਾਂ ਆਪਾਂ ਥੋੜੇ ਦਿਨਾਂ ਲਈ ਕੋਈ ਕੰਮ ਵਾਲੀ ਲਾ ਲੈਂਦੇ ਆ।
ਹੋਰ ਕੰਮ ਵਾਲੀ ਲਾ ਲਓ ਸੋਡੀ ਨੇ। ਮੈਂ ਮੇਰੇ ਮੂੰਹ 'ਚ ਕੁਛ ਹੋਰ ਨਾ ਸੁਣ ਲਈ ਹੁਣ, ਚੰਗਾ? ਹੋਰ ਨਿਕਲ ਗਿਆ ਕਿ ਮੇਰੇ ਮੂੰਹ 'ਚ ਕੁਛ ਨਹੀਂ। ਆਸ ਗੁਆਂਢ ਸੁਣਦਾ ਕੀ ਕਹਿਣਗੇ? ਮੈਂ ਤਾਂ ਮਾੜੀ ਵੱਜਦੀ ਆ। ਆ ਦੋ ਦੋ ਤੁਸੀਂ ਬੈਠੀ ਹੋ, ਕੰਮ ਵਾਲੀ ਲਾਵਾਂ ਮੈਂ ਹੈ?
ਮੰਮੀ, ਨੇਹਾ ਥੋੜੀ ਕੰਮ ਕਰੂਗੀ।
ਕਿਉਂ ਨੇਹਾ ਨੂੰ ਮੰਨੋ ਪਈ ਆ ਕੰਮ ਕਰਨ ਨੂੰ? ਨਹੀਂ ਆ ਸਾਡੇ ਟਾਈਮ ਦੀ ਸਾਡੇ ਅੱਠ ਦਿਨਾਂ ਦਾ ਜਵਾਕ ਹੁੰਦਾ ਤੇ ਉੱਠ ਕੇ ਕੰਮ ਲੱਗ ਜਾਂਦੀ ਆ ਤੀ।
ਤੇ ਮੰਮੀ, ਕੁੜੀ ਤਾਂ ਹਜੇ ਹਫਤੇ ਦੀ ਵੀ ਨਹੀਂ ਹੋਈ ਹੈਗੀ।
ਹਫਤੇ ਦੀ ਵੀ ਨਹੀਂ ਹੋਈ, ਕੋਈ ਇੱਥੇ ਡੰਗਰ ਨਹੀਂ ਬੰਨੇ ਹੋਏ ਵੀ ਤੁਸੀਂ ਉਹ ਸਾਂਭਦੀ ਹੋ। ਆਹੀ ਨੇ ਦੋ ਕੱਪੜੇ ਨੇ, ਉਹ ਵੀ ਮਸ਼ੀਨਾਂ 'ਚ ਧੋਣੇ ਨੇ। ਇਹੀ ਨਹੀਂ ਹੁੰਦਾ ਇਹਨਾਂ ਤੋਂ। ਨਾਲੇ ਗੱਲ ਸੁਣ ਲੈ ਮੇਰੀ, ਬਾਲਾ ਨਾ ਉਹਦੇ ਨਰਿਆਂ ਜਿਹੇ ਤੇ ਚੜੀ ਕਿਤੇ ਏਕਾ ਕਰਕੇ ਜਾਣ ਕੇ ਮੇਰੀਆਂ ਚੁਗਲੀਆਂ ਕਰੋ, ਖਾਖਾ ਪਾੜ ਦੂੰ ਦੋਨਾਂ ਦੀਆਂ, ਐਂ ਦੇਖ ਲਈ।
ਨਾ ਮੰਮੀ, ਅਸੀਂ ਕੀ ਚੁਗਲੀਆਂ ਕਰਨੀਆਂ ਤੁਹਾਡੀਆਂ? ਸਾਨੂੰ ਪਤਾ ਹੀ ਆ ਹੁਣ ਤੁਹਾਡੇ ਸੁਭਾਅ ਦਾ ਕਿਵੇਂ ਦਾ ਏ। ਚਲੋ ਕੋਈ ਨਾ।
ਨਾਲੇ ਮੈਂ ਤਾਂ ਉਹਨੂੰ ਵੱਧ ਘੱਟ ਬੁਲਾਉਂਦੀ ਨਹੀਂ, ਉਹਨੂੰ ਕਹਿੰਦੀ ਰੋਟੀ ਰੋਟੀ ਨਾ ਝੁਲਸੇ ਜਾਪੇ ਚਾ, ਕੁੜੀ ਦਾ ਢਿੱਡ ਦੁਖੂਗਾ, ਖਿਚੜੀ ਬਣਾ ਦੂੰਗੀ।
ਰੋ ਰੋਟੀ ਤਾਂ ਮੰਮੀ ਮੈਨੂੰ ਖਵਾਤੀ।
ਸ਼ਾਬਾਸ਼ ਏ, ਸ਼ਾਬਾਸ਼ ਏ। ਨੀ ਫੁੱਲ ਭਰ ਜਵਾਕੜੀ ਨੀ ਜਾਪੇ ਚ ਤੀਵੀਂ ਰੋਟੀ ਖਾਂਦੀ ਆ? ਨੀ ਖਿਚੜੀ ਦਲੀਆ ਖਾਂਦੀਆਂ ਹੁੰਦੀਆਂ ਨੇ।
ਮੰਮੀ, ਨੇਹਾ ਦਾ ਦਿਲ ਕਰਦਾ ਸੀਗਾ ਰੋਟੀ ਖਾਣ ਨੂੰ।
ਉਹਦਾ ਤਾਂ ਦਿਲ ਬਹੁਤ ਕੁਛ ਕਰੂ।
ਚਲ ਕੋਈ ਨਾ ਮੰਮੀ, ਅੱਗੇ ਤੋਂ ਨਹੀਂ ਖਾਇਆ ਕਰੂਗੀ।
ਮੇਰਾ ਤਾਂ ਨਾ ਸਿਰ ਦੁਖਣ ਲੱਗ ਜਾਂਦਾ। ਕਿੱਥੇ ਤੁਸੀਂ ਮੇਰੇ ਕਰਮਾਂ 'ਚ ਧਰੀਆਂ ਪਈਆਂ ਤੀ, ਕਿੱਥੇ ਕਿੱਥੇ ਮੈਂ ਤੁਹਾਨੂੰ ਅਕਲ ਦਵਾਂ ਦੱਸ? ਜਾਪੇ ਵਾਲੀ ਤੀਵੀਂ ਨੂੰ ਕੋਈ ਰੋਟੀ ਦਿੰਦਾ ਵਾ?
ਐਂ ਕੀ ਹੁੰਦਾ ਏ ਮੰਮੀ? ਰੋ
ਨਹੀਂ ਜਦੋਂ ਕਾਸੇ ਦਾ ਪਤਾ ਨਾ ਹੋਵੇ ਨਾ ਭੇਜੇ ਤੋਂ ਕੰਮ ਲੈ ਲਿਆ ਕਰਨੀ, ਮੈਥੋਂ ਪੁੱਛ ਲਿਆ ਕਰ। ਜਵਾਕ ਦਾ ਢਿੱਡ ਦੁਖਣ ਲੱਗ ਜਾਂਦਾ, ਮਾਂ ਦਾ ਦੁੱਧ ਚੁੰਗਦਾ ਜਦੋਂ ਉਹ। ਕੀ ਕਰਾਂ ਮੈਂ ਇਹਨਾਂ ਦਾ?
ਹਾਏ, ਛੇ ਹੁਣ ਉਹਦਾ ਢਿੱਡ ਦੁਖਣ ਲੱਗ ਗਿਆ। ਸਾਰੀ ਗੱਲ ਮੇਰੇ ਤੇ ਆਉਣੀ ਆ। ਕਿਸੇ ਨੇ ਐ ਵੀ ਨਹੀਂ ਕਹਿਣਾ ਵੀ ਨੇਹਾ ਨੇ ਰੋਟੀ ਖਾਧੀ ਆ। ਗੱਲ ਤਾਂ ਇਹੀ ਹੋਊ ਘਰ 'ਚ ਵੀ ਰੀਤ ਨੇ ਨੇਹਾ ਨੂੰ ਰੋਟੀ ਖਵਾਤੀ।
ਮਾਂ ਨੂੰ ਪਤਾ ਨਹੀਂ ਕੀ ਹੋਇਆ, ਕਿਧਰੇ ਤੌਲੀਏ ਤੂਲੀਏ ਚੱਕੀ ਫਿਰਦੀ ਆ, ਪਤਾ ਨਹੀਂ ਕੀ ਕਰੀ ਜਾਂਦੀ ਆ। ਨਾ ਕੀ ਹੋ ਗਿਆ ਮਾਂ, ਕਿਉਂ ਬੀਪੀ ਵਧਾ ਰੱਖਿਆ ਸਵੇਰੇ ਸਵੇਰੇ, ਕੀ ਹੋ ਗਿਆ ਹੁਣ?
ਉਹੀ ਗੱਲਾਂ ਫੇਰ ਪੁੱਤ, ਜੇ ਮੈਂ ਬੋਲਦੀ ਆ ਤਾਂ ਮੈਂ ਮਾੜੀ ਵੱਜਦੀ ਆ। ਆ ਦੇਖ ਲੈ, ਰੀਤ ਨੇ ਕੁੜੀ ਦੇ ਨਿੱਕੀ ਜਿਹੀ ਦੇ ਕੱਪੜੇ, ਫੁੱਲ ਭਰ ਜਵਾਕੜੀ ਆ, ਆਪਦੇ ਗੰਦੇ ਕੱਪੜਿਆਂ 'ਚ ਪਾਈ ਬੈਠੀ ਆ। ਵੀ ਤੂੰ ਉਹਨਾਂ ਨੂੰ ਪਹਿਲਾਂ ਧੋ ਦੇ, ਅੱਡ ਧੋ ਦੇ, ਬੱਠਲ 'ਚ ਪਾਣੀ ਪਾ ਕੇ ਉਹਨਾਂ ਨੂੰ ਭਿਉਂ ਕੇ ਰੱਖ ਦੇ। ਦੱਸ ਉਹਨਾਂ 'ਚ ਕੀ ਹੱਡ ਮੈਲ ਪਈ ਆ?
ਵਿੱਚ ਆ ਗਿਆ।
ਆ ਰਿਹਾ।
ਵਿੱਚ ਆ ਗਿਆ।
ਕਿਉਂ ਮਾਂ, ਕਿਉਂ ਮਾਂ ਸਵੇਰੇ ਸਵੇਰੇ ਬੀਬੀ ਵਧਾ ਰੱਖਿਆ, ਕੀ ਗੱਲ ਹੋ ਗਈ?
ਵੇ ਪੁੱਤ, ਬੀਪੀ ਨਾ ਵਧਾਵਾਂ ਹੋਰ ਕੀ ਕਰਾਂ ਫਿਰ? ਤੂੰ ਕਹਿ ਦੇ ਨਾ ਬੋਲਦੀ ਆ ਤੂੰ, ਮੈਥੋਂ ਨਹੀਂ ਰਿਹਾ ਜਾਂਦਾ ਫਿਰ, ਮੈਥੋਂ ਸੱਚ ਕਿਹਾ ਜਾਂਦਾ। ਹੁਣ ਆਹ ਦੇਖ ਲੈ ਰੀਤ ਕੀ ਲੱਛਣ ਕਰਦੀ ਆ, ਜੇ ਕੋਈ ਕੰਮ ਕਰਦੀਆਂ ਨੇ ਤਾਂ ਵਹਾਂ ਕੜਮ ਕਰਕੇ ਰੱਖ ਦਿੰਦੀਆਂ ਨੇ। ਉਹ ਭੋਰਾ ਭਰ ਜਵਾਕੜੀ ਆ ਵੇ, ਫੁੱਲ ਭਰ ਜਵਾਕੜੀ, ਉਹਦੇ ਕੱਪੜਿਆਂ 'ਚ ਕੀ ਹੱਡ ਮੈਲਾ? ਤੂੰ ਉਹਨਾਂ ਨੂੰ ਅੱਡ ਧੋ ਦੇ, ਦੱਸ ਬੱਠਲ 'ਚ ਭਿਉਂਦੇ ਕੀ ਹੁੰਦਾ? ਆਪਦੇ ਕੱਪੜਿਆਂ 'ਚ ਪਾਈ ਬੈਠੀ ਆ ਇੰਨੇ ਗੰਦਿਆਂ 'ਚ।
ਉਹੀ ਤਾਂ ਗੱਲ ਆ ਮਾਂ, ਜੇ ਕੋਈ ਗੱਲ ਕਹਿਣੇ ਹੈਗੇ ਫਿਰ ਮੂੰਹ ਵਿੰਗੇ ਇਹਨਾਂ ਦੇ। ਬੰਦਾ ਕਰੇ ਤਾਂ ਹੁਣ ਕੀ ਕਰੇ, ਦੱਸ ਮੈਨੂੰ ਫਿਰ।
ਵੇ ਪੁੱਤ, ਮੈਂ ਤਾਂ ਇਹੋ ਜਿਹਾ ਕੰਮ ਕਰੇ ਨਹੀਂ, ਮੈਨੂੰ ਤਾਂ ਭੋਰਾ ਨਹੀਂ ਪਸੰਦ ਹੈਗੇ ਆਹ ਕੰਮ, ਮੈਨੂੰ ਤਾਂ ਬੁਰੇ ਲੱਗਦੇ ਨੇ। ਹੁਣ ਮੇਰੀ ਗੱਲ ਹੋਰ ਸੁਣ ਲੈ ਇੱਕ ਨਵੀਂ, ਇਹਨੇ ਉਹਨੂੰ ਰੋਟੀ ਚਲਸਾਤੀ ਨੇਹਾ ਨੂੰ, ਹੁਣ ਉਹ ਕੁੜੀ ਨੂੰ ਦੁੱਧ ਪਿਲਾਊ, ਉਹਦਾ ਢਿੱਡ ਨਹੀਂ ਦੁਖੂਗਾ? ਉਹਨੂੰ ਖਿਚੜੀ ਫੂਕ ਦਿੰਦੀ, ਦਲੀਆ ਫੂਕ ਦਿੰਦੀ, ਖਾ ਲੈਂਦੀ ਉਹ।
ਉਹ ਮਾਂ, ਆਹੀ ਗੱਲਾਂ ਕਰਕੇ ਮੈਂ ਤੈਨੂੰ ਲੈ ਕੇ ਆਇਆ ਹੈਗਾ, ਨਹੀਂ ਮੇਰਾ ਕਿਹੜਾ ਜੀ ਕਰਦਾ ਸੀਗਾ। ਤੂੰ ਦੱਸ ਮੈਨੂੰ, ਤੂੰ ਤਾਂ ਹੁਣ ਮੈਨੂੰ ਕਹਿ ਦਿੰਨੀ ਹੈਗੀ ਵੀ ਤੂੰ ਤਾਂ ਸਾਨੂੰ ਲਿਆ ਕੇ ਫਸਾਤਾ। ਹੁਣ ਜੇ ਜਵਾਕ ਨੂੰ ਸਾਂਭਣ ਵਾਲੇ ਕਿਸੇ ਦੇ ਲੱਛਣ ਹੈਗੇ ਹੈਗੇ? ਨੇਹਾ ਹੈਗੀ, ਉਹ ਜਵਾਕੜੀ ਹੈਗੀ, ਜੋਤੀ ਨੂੰ ਨਹੀਂ ਲੱਖਣ ਹੈਗਾ। ਆ ਰੀਤ ਹੈਗੀ, ਰੀਤ ਨੇ ਕਿਹੜਾ ਕੋਈ ਇੱਥੇ ਹੁਣ ਜਵਾਕ ਦਾ ਮੂੰਹ ਦਿਖਾਇਆ ਆਪਾਂ ਨੂੰ? ਇਹਨੂੰ ਨਹੀਂ ਪਤਾ ਹੈਗਾ ਜਵਾਕ ਨੂੰ ਕਿਵੇਂ ਸਾਂਭਣਾ।
ਨਾ ਨੇਹਾ ਦੇ ਊਂ ਤਾਂ ਇਹਨਾਂ ਦੇ ਬਥੇਰੀ ਜ਼ਬਾਨ ਲੱਗੀ ਆ ਬੋਲਣ ਨੂੰ, ਤਾਂ ਇਹੋ ਜਿਹੀ ਗੱਲਾਂ ਨਾਲ ਇਹਨਾਂ ਨੂੰ ਲੱਖਣ ਨਹੀਂ ਹੈਗਾ।
ਬੋਲਣ ਨੂੰ ਤਾਂ ਬਥੇਰੀਆਂ ਤਕੜੀਆਂ ਨੇ, ਚਾਹੇ ਸੱਤ 'ਚ ਖੜਾ ਕੇ ਬੁਲਾ ਲੈ ਇਹਨਾਂ ਤੋਂ, ਕਿੰਨਾ ਮਰਜ਼ੀ ਬੁਲਾ ਨਾਲੇ ਬਥੇਰੀਆਂ ਤਿਆਰ ਨੇ। ਬਸ ਗੱਲ ਤਾਂ ਐ, ਕੋਈ ਕੰਮ ਦੀ ਗੱਲ ਨਹੀਂ ਨਾ ਮੂੰਹੋਂ ਨਿਕਲਦੀ ਹੈਗੀ। ਹਾਂ
ਦੇਖ ਪੁੱਤ, ਤੂੰ ਮਾੜਾ ਮੋਟਾ ਇਹਨਾਂ ਨੂੰ ਕਹਿ ਦਿਆ ਕਰ, ਮੈਂ ਬੋਲਦੀ ਫਿਰ ਮੈਂ ਬਹੁਤ ਬੁਰੀ ਲੱਗਦੀ ਆ ਇਹਨਾਂ ਨੂੰ।
ਮਾਂ, ਕੋਈ ਅੱਜ ਦੀ ਗੱਲ ਨਹੀਂ ਹੈਗੀ ਇਹ, ਜਦੋਂ ਦੀਆਂ ਇਸ ਘਰ ਦੇ ਵਿੱਚ ਮੈਂ ਲੈ ਕੇ ਆਇਆ ਇਹਨਾਂ ਨੂੰ, ਸਿਆਪਾ ਕੀਤਾ ਇਹਨਾਂ ਦਾ, ਉਦੋਂ ਸਮਝਾਈ ਜਾਂਦਾ। ਜਦੋਂ ਤਾਂ ਹੋਵੇ ਮੈਨੂੰ ਕਦੇ ਕੋਈ ਗੱਲ ਕਹੀ ਨਾ ਹੋਵੇ। ਮੈਂ ਤਾਂ ਬਥੇਰੀਆਂ ਗੱਲਾਂ ਕਹਿ ਕੇ ਦੇਖ ਲਈ ਇਹਨੂੰ, ਪਰ ਇਹ ਗੱਲ ਕੋਈ ਸੁਣਦੀ ਹੀ ਨਹੀਂ ਹੈਗੀ। ਦੱਸ ਮੈਂ ਕੀ ਕਰਾਂ ਹੁਣ?
ਚੱਲ ਕੋਈ ਨਾ, ਮੈਂ ਦੇਖਦੀ ਆ ਉਹਨੂੰ, ਕਿਤੇ ਕੁੜੀ ਨੂੰ ਦੁੱਧ ਨਾ ਪਿਲਾ ਦੇ, ਉਹਦਾ ਢਿੱਡ ਦੁਖੂ, ਦਰਦ ਹੋਣ ਲੱਗ ਜੂ, ਜਵਾਕੜੀ ਨੇ ਟਿਕਣਾ ਨਹੀਂ।
ਨਾਲੇ ਮੈਂ ਮੇਰੀ ਗੱਲ ਸੁਣਾ, ਦੇਖ ਤੇਰਾ ਹੈਗਾ ਬਿਮਾਰੀ ਠਮਾਰੀ ਵਾਲਾ ਸਰੀਰ, ਠੀਕ ਆ? ਐਨੀ ਜੇ ਲਾਲਸਾ ਤੇ ਉਹ ਕਰੇਂਗੀ ਨਾ ਤਾਂ ਬਿਮਾਰ ਹੋ ਕੇ ਦੁਬਾਰੇ ਬਹਿ ਜਾਏਂਗੀ। ਇੱਥੇ ਕਿਸੇ ਦਾ ਕੁਝ ਨਹੀਂ ਜਾਣਾ, ਨਾ ਮੇਰਾ ਕੁਝ ਜਾਵੇ ਨਾ ਇਹਨਾਂ ਦਾ ਤਾਂ ਜਾਣਾ ਹੀ ਕੀ ਹੈਗਾ। ਨਾਲੇ ਤਾਂ ਖੈਰ ਸੁੱਖ ਮਨਾਉਂਦੀਆਂ ਨੇ ਵੀ ਸਾਡੀ ਸੱਸ ਸਾਡੇ ਰਾਹ ਚੋਂ ਹਟ ਜੇ, ਪਰ ਅਸੀਂ ਕੱਲੀਆਂ ਰਹੀਏ ਇਸ ਘਰ ਦੇ, ਚੌੜੀਆਂ ਹੋ ਜਾਈਏ, ਇਹਦੇ ਵਿੱਚ ਰਹਿਣ ਲੱਗ ਜਾਈਏ। ਤੈਨੂੰ ਪਤਾ ਨਾ ਤਿੰਨਾਂ ਦਾ ਇੱਕ ਆ, ਨਾਲੇ ਸਾਰੀ ਗੱਲ ਤੈਨੂੰ ਚੰਗੀ ਤਰ੍ਹਾਂ ਪਤਾ ਹੈਗਾ।
ਮੈਨੂੰ ਸਭ ਪਤਾ, ਕੋਈ ਨਾ, ਮੈਂ ਤਾਂ ਕੱਲੀ ਓ ਬਥੇਰੀ ਆ ਨਾ ਤਿੰਨਾਂ ਜੋਗੀ, ਮੇਰੀ ਫਿਕਰ ਨਾ ਕਰ ਤੂੰ।
ਬਸ ਮਾਂ, ਮੈਂ ਇੱਕ ਨਾ ਆਹ ਕੁੜੀ ਦੇ ਮੂੰਹ ਨੂੰ ਚੁੱਪਾਂ। ਮੈਨੂੰ ਐ ਜੇ ਇੱਥੇ ਲੜਾਈ ਪੜਾਈ ਹੋ ਗਈ ਨਾ, ਇਹ ਹੁਸ਼ਿਆਰ ਵੀ ਬਹੁਤ ਨੇ, ਲਾ ਕੇ ਕਿਸੇ ਨਾਲ ਤਾਂ ਆਪਣਾ ਜਵਾਕ ਲੈ ਜਾਣਗੀਆਂ ਆਪਣੇ ਤੋਂ, ਠੀਕ ਹੈ? ਨਾਲੇ ਬਾਅਦ ਦੇ ਵਿੱਚ ਆਪਾਂ ਨੂੰ ਕਚਹਿਰੀਆਂ ਦੇ ਗੇੜੇ ਲਵਾਉਣਗੀਆਂ। ਤੈਨੂੰ ਪਤਾ ਨਾਲੇ ਕਚਹਿਰੀਆਂ 'ਚ ਫਸਿਆ ਬੰਦਾ ਕਿੰਨਾ ਮਾੜਾ ਹੁੰਦਾ, ਕਹਿੰਦਾ ਬੈਰੀ ਤੋਂ ਬੈਰੀ ਵੀ ਨਾ ਫਸੇ ਡਾਕਟਰ ਦੇ ਕਚਹਿਰੀਆਂ ਕੋਲੇ।
ਵੇ ਪੁੱਤ, ਭੋਰਾ ਨਾ ਫਿਕਰ ਕਰ, ਕਿਧਰੇ ਨਹੀਂ ਕੁਛ ਹੁੰਦਾ, ਬੰਬ ਨਹੀਂ ਚਲਾ ਦੇਣਗੇ ਇਹ ਆਪਣੇ ਤੇ।
ਹੁਣ ਤੇਰੇ ਸਾਹਮਣੇ ਹੀ ਆ ਮਾਂ, ਜਦੋਂ ਉਹ ਕਰਦੀਆਂ ਸੀਗੀਆਂ, ਸਾਨੂੰ ਕਹਿੰਦੀਆਂ ਸੀਗੀਆਂ ਵੀ ਮੈਨੂੰ ਲੱਕੀ ਨਾਲ ਸਾਡਾ ਵਿਆਹ ਕਰਾ ਲੈਂਗੇ ਪਵਾ ਪਵਾ, ਇਹ ਸਭ ਇਹਨਾਂ ਦੇ ਲੱਛਣ ਸੀਗੇ ਵੀ ਸਾਨੂੰ ਬਸ ਕਿਸੇ ਨਾ ਕਿਸੇ ਬਹਾਨੇ ਕਹਿ ਦੇਣ ਵੀ ਆਪਦੇ ਘਰੇ ਵਗ ਜਾਓ।
ਹਾਂ।
ਹੁਣ ਆਪਾਂ ਜੇ ਤੋਰਦੇ ਹਾਂ, ਹੁਣ ਅੱਜ ਜਾ ਕੇ ਰਾਜੀ ਨਹੀਂ, ਅੱਜ ਆਪਦੇ ਨੇ ਫਸਦੀਆਂ ਨੇ ਵਿੱਚ ਵਿਚਾਲੇ ਜਾਣ ਜਾਣ।
ਚੱਲ ਕੋਈ ਨਾ ਪੁੱਤ, ਤੂੰ ਫਿਕਰ ਨਾ ਕਰ। ਔਰ ਇੱਕ ਗੱਲ ਦੱਸਦੀ ਤੈਨੂੰ, ਜੇ ਅੱਜ ਕੁੜੀ ਦਾ ਢਿੱਡ ਦੁਖਣ ਲੱਗ ਗਿਆ ਨਾ, ਔਰ ਰੀਤ ਦੀ ਤਾਂ ਮੈਂ ਗੁੱਤਨੀ ਨੂੰ ਪਟਾ ਦੇ ਦੂੰ, ਐਂ ਦੇਖ ਲਈ ਤੂੰ।
ਨਾਲੇ ਉਹ ਮਾ ਮਾਮੇ ਵਰਗਿਆਂ ਨੇ ਕੀ ਰਾਇ ਹੈਗੀ, ਕੀ ਕਹਿੰਦੇ ਮਾਮੇ ਵਰਗੇ? ਪਰ ਮਾਮੇ ਵਰਗੇ ਤਾਂ ਪਹਿਲੇ ਦਿਨ ਤੋਂ ਰਾਜੀ ਨਹੀਂ ਸੀਗੇ। ਮਾਮੇ ਵਰਗੇ ਤਾਂ ਕਹਿੰਦੇ ਸੀ ਤੂੰ ਆ ਪੰਗਾ ਕੀਤਾ, ਆਪ ਗਲਤ ਕੀਤਾ।
ਉਹ ਕਿੱਥੇ ਰਾਜੀ ਤੇ ਪੁੱਤ, ਉਹ ਤਾਂ ਮੇਰੇ ਛਿੱਤਰ ਲਾਉਂਦੇ ਨੇ ਬਥੇਰੇ।
ਕੀ ਦੱਸਾਂ ਤੈਨੂੰ ਮੈਂ, ਉਹਨਾਂ ਦੀਆਂ ਮੈਨੂੰ ਅੱਡ ਸੁਣਨੀਆਂ ਪੈਂਦੀਆਂ ਨੇ।
ਸਹੀ ਗੱਲ ਆ ਮਾਂ, ਹੁਣ ਕਰਿਆ ਤਾਂ ਪਤਾ ਨਹੀਂ ਕੀ ਕਰਿਆ ਜਾਵੇ। ਮੈਂ ਤਾਂ ਬਹੁਤ ਹੈਰਾਨ ਆਗਾ। ਉਹ ਜੇ ਕਾਸ਼ ਮੈਂ ਮਾਂ ਤੇਰੀ ਸੁਣੀ ਹੁੰਦੀ ਜਾਂ ਮਾਮੇ ਵਰਗਿਆਂ ਦੀ ਗੱਲ ਸੁਣੀ ਹੁੰਦੀ, ਸ਼ਾਇਦ ਮੇਰੇ ਹਿਸਾਬ ਨਾਲ ਮੈਨੂੰ ਅੱਜ ਮੈਨੂੰ ਛੱਡ ਮਾਂ, ਆਪਾਂ ਨੂੰ ਆਹ ਪੰਗੇ 'ਚ ਪੈਣ ਦੀ ਲੋੜ ਨਹੀਂ ਸੀਗੀ। ਕਿੱਡੀ ਗੱਲ ਸੀ, ਰੀਤ ਦੇ ਜਵਾਕ ਤਾਂ ਫਿਰ ਵੀ ਹੁਣ ਅੱਜ ਦੇ ਟਾਈਮ 'ਚ ਹੋ ਹੀ ਜਾਣਾ ਸੀਗਾ।
ਹੋਰ ਪੁੱਤ, ਮੈਨੂੰ ਤਾਂ ਤੇਰੀ ਬਾਹਲੀ ਤਰਸ ਤਰਸ ਆਉਂਦਾਗਾ, ਕੀ ਕਰਾਂ, ਵਿੱਚ ਵਿਚਾਲੇ ਤੂੰ ਪਿਸ ਰਿਹਾਗਾ।
ਹੋਰ ਮਾਂ, ਕਰਿਆ ਕੀ ਜਾਵੇ ਹੁਣ, ਤੂੰ ਖੁਦ ਆਪ ਦੱਸ ਹੁਣ ਮੈਨੂੰ, ਮੇਰੀ ਕੋਈ ਗਲਤੀ ਹੈਗੀ ਕੀ?
ਨਹੀਂ ਪੁੱਤ, ਤੇਰੀ ਕੀ ਗਲਤੀ ਆ। ਚੱਲ ਕੋਈ ਨਾ, ਮੈਂ ਦੇਖਦੀ ਆ ਜਵਾਕੜੀ ਨੂੰ ਉਹਨੂੰ ਜਾ ਕੇ। ਚੰਗਾ।
ਹਾਂ ਮਾਂ, ਬਸ ਮੇਰੀ ਨਾ ਤੇਰੇ ਅੱਗੇ ਇੱਕ ਹੀ ਬੇਨਤੀ ਆ ਵੀ ਇਹਨਾਂ ਤੇ ਵਸਾਹ ਨਾ ਖਾ ਇਹਨਾਂ ਦਾ।
ਨਾ ਨਾ, ਕੋਈ ਨਾ।
ਤੂੰ ਆਪਣੀ ਮੇਰੀ ਆਪਣੀ ਕੁੜੀ ਨੂੰ ਨਾ ਆਪ ਸਾਂਭ, ਇਹ ਤੇਰੀ ਪੋਤੀ ਆ, ਠੀਕ ਆ?
ਹਾਂ ਹਾਂ ਪੁੱਤ, ਕੋਈ ਨਾ।
ਤੇਰੇ ਹੱਥਾਂ 'ਚ ਪਲੀ, ਇਹਨਾਂ ਦਾ ਵਸਾਹ ਨਹੀਂ ਖਾਣਾ ਹੈਗਾ ਆਪਾਂ।
ਠੀਕ ਆ ਪੁੱਤ, ਠੀਕ ਆ, ਚੰਗਾ।
ਠੀਕ ਆ ਮਾਂ।
ਸੌਂ ਜਾ ਸੌਂ ਜਾ।
ਨਾ ਗੱਲ ਸੁਣ ਭਾਈ, ਤੂੰ ਰੋਟੀ ਕਿਤੋਂ ਪੁੱਛ ਕੇ ਖਾਧੀ ਆ?
ਆਪਣਾ ਘਰ ਹੈ ਮੰਮੀ, ਇੱਥੇ ਮੈਂ ਕਿਸੇ ਤੋਂ ਪੁੱਛ ਕੇ ਰੋਟੀ ਨਹੀਂ ਖਾਊਂਗੀ। ਜੇ ਮੇਰੀ ਮਰਜ਼ੀ ਹੋਊਗੀ ਮੈਂ ਰੋਟੀ ਖਾਊਂਗੀ, ਜੇ ਨਹੀਂ ਦਿਲ ਕਰੂ ਤਾਂ ਮੈਂ ਨਹੀਂ ਖਾਊਂਗੀ।
ਜਦੋਂ ਕਿਸੇ ਗੱਲ ਦਾ ਪਤਾ ਨਾ ਨਾ ਹੋਵੇ ਤਾਂ ਪੁੱਛ ਲੈਂਦਾ ਹੁੰਦਾ। ਆਪਣਾ ਘਰ ਤਾਂ ਹੈਗਾ ਤੇਰਾ। ਅੱਜ ਜਵਾਕ ਦਾ ਢਿੱਡ ਦੁਖੂਗਾ, ਖਿਚੜੀ ਖੁਚੜੀ ਖਾ ਲੈਂਦੀ ਕੋਈ ਹੈ।
ਤੁਸੀਂ ਬਣਾ ਕੇ ਰੱਖੀ ਸੀ।
ਨਹੀਂ ਬਣਾ ਦਿੰਦੀ ਫਿਰ ਮੈਂ, ਐਡੀ ਛੇਤੀ ਤੇਰੀ ਜਾਨ ਨਿਕਲਦੀ ਤੀ? ਹੁਣ ਕੰਮ ਗਈ ਹੋਈ ਤੀ, ਤੂੰ ਤਾਂ ਦੋ ਮਿੰਟ ਲਾਏ ਮੇਰੇ ਆਉਂਦੇ ਨੂੰ ਰੋਟੀ ਖਾ ਲਈ।
ਬਾਰਾਂ ਵਜੇ ਪਏ ਨੇ ਮੰਮੀ, ਬਾਰਾਂ ਟਾਈਮ ਥੋੜਾ ਨਹੀਂ ਹੁੰਦਾ। ਤੁਹਾਨੂੰ ਵੀ ਪਤਾ ਹੀ ਮੈਨੂੰ ਬਾਰ-ਬਾਰ ਭੁੱਖ ਲੱਗਦੀ ਆ। ਰੋਟੀ ਤਾਂ ਖਾਣੀ ਸੀ।
ਮੇਰੀ ਗੱਲ ਸੁਣ ਲੈ, ਹੁਣ ਇਹਨੂੰ ਦੁੱਧ ਨਾ ਪਿਲਾਈ, ਇਹਦਾ ਢਿੱਡ ਦੁਖੂ, ਮੈਂ ਆਪੇ ਚਮਚੇ ਨਾਲ ਪਿਲਾ ਦੂੰ ਇਹਨੂੰ।
ਦੁੱਧ ਤਾਂ ਮੈਂ ਪਿਆ ਤਾ।
ਹਾਏ ਮੈਂ ਮਰ ਜਾ, ਮਿੰਟ ਮਾਰਿਆ, ਪਿਲਾ ਵੀ ਦਿੱਤਾ।
ਰੋਈ ਜਾਂਦੀ ਸੀ ਤਾਂ ਪਿਆ ਹੈਗਾ ਨਾ, ਮੇਰੀ ਇੱਥੋਂ ਕੋਈ ਆਵਾਜ਼ ਸੁਣਦਾ ਹੈਗਾ। ਤੁਸੀਂ ਤਾਂ ਬਾਹਰ ਭੱਜ ਜਾਂਦੇ ਹੋ ਕਿ ਮੈਂ ਹਾਕਾ ਮਾਰ-ਮਾਰ ਕੇ ਥੱਕ ਗਈ, ਹੋਰ ਕੀ ਕਰਦੀ।
ਦੇਖ ਲਈ ਹੁਣ ਕੁੜੀ ਦਾ ਢਿੱਡ ਦੁਖੂ, ਇਹਨੇ ਰੋਣੋਂ ਨਹੀਂ ਹਟਣਾ।
ਪਹਿਲਾਂ ਵੀ ਰੋ ਰਹੀ ਸੀ ਮੰਮੀ ਜਦੋਂ ਉਹਨੂੰ ਭੁੱਖ ਲੱਗੀ ਸੀ। ਕੁਛ ਨਹੀਂ ਹੁੰਦਾ ਹੈਗਾ। ਨਾਲੇ ਨਾਲੇ ਮੈਂ ਇੰਨੀ ਵੀ ਰੋਟੀ ਨਹੀਂ ਖਾਧੀ ਹੈਗੀ, ਦੋ ਬੁਰਕੀਆਂ ਖਾਧੀਆਂ ਨੇ, ਮੇਰੇ ਢਿੱਡ 'ਚ ਵੀ ਚੋਬੇ ਪੈਣ ਲੱਗ ਗਏ ਸੀ।
ਚੋਬੇ ਪੈਣ ਲੱਗ ਜੀ, ਤੁਹਾਡੀ ਤਾਂ ਜਾਨ ਨਿਕਲਣ ਲੱਗ ਜਾਂਦੀ ਆ, ਦੋ ਮਿੰਟ ਰੋਟੀ ਨਾ ਦੋ ਇਹਨਾਂ ਨੂੰ।
ਤੁਹਾਨੂੰ ਨਾ ਮੰਮੀ ਰੋਟੀ ਦੇਈਏ, ਤੁਹਾਨੂੰ ਕਿਵੇਂ ਹੋਊਗਾ?
ਨਹੀਂ ਖਾਣ ਪੀਣ ਨੂੰ ਹੋਰ ਬਥੇਰਾ ਕੁਛ ਆ, ਫਿਰ ਉਹ ਖਾ ਲੈਂਦੀ, ਰੋਟੀ ਖਾਣੀ ਜ਼ਰੂਰੀ ਸੀ?
ਕੀ ਖਾਵਾਂ? ਕੀ ਖਾਵਾਂ?
ਇੱਕ ਉਹਨੇ ਮੇਰਾ ਦਿਮਾਗ ਫੇਲ ਕਰਤਾ, ਕਿੱਥੇ ਪਿੱਪਲ ਲੱਗੀਆਂ ਨੇ ਇਹ। ਉਹਨੇ ਦੇਖ ਲੈ ਕੁੜੀ ਦੇ ਕੱਪੜੇ ਆਪਦੇ ਕੱਪੜਿਆਂ 'ਚ ਪਾਈ ਬੈਠੀ ਆ, ਨਹੀਂ ਉਹਨਾਂ ਨੂੰ ਅੱਡ ਧੋ ਲੈਂਦੀ।
ਉਹਨੂੰ ਨਹੀਂ ਪਤਾ ਹੈਗਾ ਮੰਮੀ, ਤੁਹਾਨੂੰ ਤਾਂ ਪਤਾ ਸੀ ਨਾ।
ਨਹੀਂ ਪਤਾ ਹੈਗਾ ਤੁਹਾਨੂੰ ਤਾਂ ਬੋਲਣ ਦਾ ਪਤਾ, ਹੋਰ ਨਹੀਂ ਤੁਹਾਨੂੰ ਕਾਸੇ ਦਾ ਪਤਾ ਹੈਗਾ।
ਤੁਹਾਨੂੰ ਤਾਂ ਪਤਾ ਸੀ ਨਾ ਵੀ ਕੱਪੜੇ ਉਹਦੇ ਅੱਡ ਪਏ ਨੇ, ਤੁਸੀਂ ਧੋ ਦਿੰਦੇ।
ਹਾਂ ਤੁਹਾਨੂੰ ਤਾਂ ਪਤਾ ਸੀ। ਮੈਂ ਆਪੇ ਧੋ ਦਿੰਦੀ ਕੁੜੀ ਦੇ ਕੱਪੜੇ।
ਫਿਰ ਧੋ ਦਿੰਦੇ ਤੁਸੀਂ।
ਉਡੀਕ ਨਹੀਂ ਸਕਦੀਆਂ ਇਹ ਦੋ ਮਿੰਟ।
ਬਾਰਾਂ ਵਜੇ ਪਏ ਨੇ, ਹੁਣ ਸਾਰੇ ਕੰਮ ਆਏ ਖਿਲਾਰ ਕੇ ਰੱਖਣੇ ਨੇ।
ਬਾਰਾਂ ਵਜੇ ਪਏ ਨੇ।
ਸੱਸਾਂ ਤਾਂ ਐ ਕਹਿੰਦੀਆਂ ਹੁੰਦੀਆਂ ਭਾਈ ਸਵੇਰੇ ਸਵੇਰੇ ਕੰਮ ਨਿਬੇੜਿਆ ਕਰੋ। ਇੱਧਰ ਆ ਸੱਸ ਨੂੰ ਦੇਖ ਲਓ, ਸਵੇਰੇ ਚੁੰਨੀ ਜਾ ਕੇ ਲੋਕਾਂ ਦੀਆਂ ਗਲੀਆਂ 'ਚ ਤੁਰੀ ਫਿਰੂਗੀ।
ਉਹੀ ਨਹੀਂ ਤੁਰੀ ਫਿਰਦੀ ਮੈਂ, ਬਕਵਾਸ ਨਾ ਕਰ ਮੇਰੇ ਨਾਲ। ਕੰਮ ਧੰਦੇ ਗਈ ਤੀ, ਜਿਹੜੇ ਤੁਹਾਡੇ ਸਿਆਪੇ ਛੇੜੇ ਹੋਏ ਨੇ ਉਹੀ ਸਮਾਰਦੀ ਫਿਰਦੀ ਆ ਮੈਂ।
ਨਾ ਨਾ ਅਸੀਂ ਕੀ ਸਿਆਪਾ ਛੇੜਤਾ? ਇਹੋ ਜਿਹਾ ਕਿਹੜਾ ਸਿਆਪਾ ਸੀ ਜਿਹੜਾ ਅਸੀਂ ਛੇੜ ਰੱਖਿਆ ਹੈਗਾ? ਤੁਸੀਂ ਨਿਬੇੜਿਆ, ਕੀ ਸਿਆਪਾ ਸੀ?
ਬਸ ਮੇਰਾ ਮੂੰਹ ਨਾ ਖਲਾ, ਠੀਕ ਆ? ਮੇਰਾ ਬਲੱਡ ਵੱਧ ਜੂ ਫਿਰ।
ਬਾਜੂ ਬਲੱਡ। ਦੇਖ ਮੰਮੀ, ਜੇ ਇੰਨਾ ਹੀ ਹੁੰਦਾ ਨਾ ਵੀ ਦਲੀਆ ਦੁਲੀਆ ਬਣਾ ਕੇ ਰੱਖ ਦਿਆ ਕਰੋ। ਜੇ ਨਹੀਂ ਬਣਾਉਣਾ ਹੈਗਾ ਤਾਂ ਮੈਂ ਜਿਹੜਾ ਕੁਝ ਖਾਂਦੀ ਆ ਬਸ ਮੈਨੂੰ ਖਾ ਲੈਣ ਦਿਓ। ਤੁਹਾਡੇ ਇਕੱਲੇ ਦੀ ਨਹੀਂ ਹੈਗੀ ਇਹ ਪੋਤੀ, ਮੇਰੀ ਵੀ ਕੁਛ ਲੱਗਦੀ ਆ।
ਹੁਣ ਦੋ ਮਹੀਨੇ ਊਂ ਨੀ ਮੰਜੇ 'ਚੋਂ ਹਿੱਲਣਾ।
ਹੋਰ ਕੀ ਕਰਾਂ?
ਹਾਂ, ਲੈ ਦੇ ਜਵਾਕ ਜੰਮਦੀਆਂ ਨੇ।
ਉੱਠ ਕੇ ਲੰਬੀ ਪੈ ਪੈ ਕੇ ਪੋਚੇ ਲਾ ਦਿੰਨੀ ਆ ਇੱਥੇ। ਆਹੀ ਚਾਹੁੰਦੇ ਹੋ?
ਨਹੀਂ, ਜੇ ਤੁਸੀਂ ਪੋਚੇ ਨਾ ਲਾਓ ਤਾਂ ਹਾਲ ਨਾ ਹੋਵੇ, ਦੋ ਦੋ ਛੇ ਛੇ ਮਹੀਨੇ ਸਾਨੂੰ ਮੰਜੇ 'ਚ ਨਾ ਪੈਣਾ ਪਵੇ। ਸਾਡੇ ਟਾਈਮ ਹੁੰਦੇ ਤੇ ਨਹੀਂ ਜਵਾਕ ਹੁੰਦਾ, ਐਡਾ ਤੌਲੇ ਜਿੱਡਾ ਢਿੱਡ ਹੁੰਦਾ, ਲੈ ਕੇ ਪੋਚੇ ਲਾਉਂਦੀਆਂ, ਕੋਠਿਆਂ ਤੇ ਚੜ ਚੜ ਗੋਹਾ ਪੱਥਦੀਆਂ। ਤੁਸੀਂ ਹੋ ਮੰਜਿਆਂ ਤੇ ਲੈ ਕੇ ਫੋਨ ਬਹਿ ਜਾਂਦੀ ਹੋ, ਫਿਰ ਆ ਕੇ ਸਾਡੇ ਵੱਡੇ ਆਪਰੇਸ਼ਨ ਕਰ ਦੋ। ਵੱਡੇ ਆਪਰੇਸ਼ਨ ਤਾਂ ਆਪੇ ਹੋਣਗੇ, ਹਿੱਲਣਾ ਨਹੀਂ ਚੱਲਣਾ ਨਹੀਂ। ਲੈ ਇਹਦੇ ਇਹਨਾਂ ਦੇ ਜਵਾਕ ਹੁੰਦੇ ਨੇ ਅੱਜ ਕੱਲ੍ਹ ਦੀਆਂ।
ਤੁਹਾਡੀਆਂ ਖੁਰਾਕਾਂ ਵਧੀਆ ਸੀ ਮਾਤਾ ਜੀ ਉਦੋਂ।
ਖੁਰਾਕਾਂ ਵਧੀਆ ਸੀ।
ਸਾਨੂੰ ਤੁਸੀਂ ਕਿਹੜਾ ਦੁੱਧ ਲਿਆ ਕੇ ਦਿੰਦੇ ਹੋ?
ਨਹੀਂ, ਖੁਰਾਕਾਂ ਨੂੰ ਕੀ, ਮੈਂ ਕੀ ਘਿਓ ਦੇ ਛੰਨੇ ਪੀਂਦੀ ਸੀ? ਹੈ, ਖੁਰਾਕਾਂ ਵਧੀਆ ਸੀ।
ਕੀ ਪਤਾ ਹੈ? ਤੁਹਾਡੀਆਂ ਭਾਈ ਸੱਸਾਂ ਵਧੀਆ ਹੋਣਗੀਆਂ ਜਿਹੜੀਆਂ ਤੁਹਾਨੂੰ ਸਾਂਭ ਲਿਆ। ਮੈਨੂੰ ਤਾਂ ਤੁਸੀਂ ਜਾਪਾ ਮੇਰਾ ਹੋਇਆ ਮੈਨੂੰ ਸਾਂਭਿਆ ਕਦੇ?
ਸੱਸਾਂ ਵਧੀਆ ਸੀ ਭਾਈ, ਮੇਰੀ ਸੱਸ ਨੇ ਸਾਂਭਿਆ ਮੈਨੂੰ। ਨਹੀਂ, ਸੱਸ ਨਾਲ ਮਾਵਾਂ ਧੀਆਂ ਵਾਂਗੂ ਰਿਹਾ ਤਾਂ ਸਾਂਭਿਆ ਅਗਲੀ ਨੇ। ਅਗਲੀ ਦੇ ਢਿੱਡ 'ਚ ਵੜਨਾ ਪੈਂਦਾ, ਅਗਲੀ ਵੀ ਤਾਂ ਸਾਂਭਦੀ ਆ। ਸੋਡੇ ਵਰਗਿਆਂ ਦੇ ਐਡੀ ਐਡੀ ਤਾਂ ਲੁਤਰੋ ਲੱਗੀ ਹੋਈ ਆ। ਹੈ, ਤੁਸੀਂ ਕੀ ਕਿਸੇ ਦੇ ਢਿੱਡ 'ਚ ਵੜ ਜਾਓਗੀਆਂ?
ਘਰੇ ਤਾਂ ਮੰਮੀ ਤੂੰ ਟਿਕ ਕੇ ਬਹਿੰਦੀ ਨਹੀਂ, ਕੀ ਤੇਰੇ ਨਾਲ ਅਸੀਂ ਮੋਹ ਪਿਆਰ ਰੱਖੀਏ? ਆ ਇੰਨੇ ਟਾਈਮ ਬਾਅਦ ਤੂੰ ਘਰੇ ਆਈ ਆ, ਹੁਣ ਚੱਕ ਕੇ ਚੁੰਨੀ ਤੂੰ ਗਲੀਆਂ 'ਚ ਵਗ ਜਾਂਦੀ ਆ, ਕੀ ਤੈਨੂੰ ਬੁਲਾਵਾਂ ਮੈਂ?
ਘਰੇ ਗਲੀਆਂ 'ਚ ਵਗ ਜਾਂਦੀ ਆ। ਪਹਿਲਾਂ ਵੀ ਸੋਡੀ ਕੱਢੀ ਹੋ ਗਈ ਸੀ, ਉਹੀ ਨਹੀਂ ਤੀ ਗਈ ਮੈਂ।
ਮੈਂ ਤਾਂ ਕੋਈ ਨਹੀਂ ਤੁਹਾਨੂੰ ਕੱਢਿਆ, ਠੀਕ ਹੈ? ਜਿਹੜੀਆਂ ਤੁਹਾਡੀਆਂ ਹਿੰਡਾਂ ਸੀ ਨਾ ਵੀ ਇੱਕ ਨੂੰ ਰਹੂਗੀ ਜਿਹਦੇ ਕੋਲ ਜਵਾਕ ਜੱਲਾ ਹੋਊ, ਆ ਮੇਰੇ ਕੋਲ ਜਵਾਕ ਹੋ ਗਿਆ, ਤੁਸੀਂ ਤਾਂ ਮੈਨੂੰ ਵੀ ਨਹੀਂ ਰੱਖ ਕੇ ਰਾਜੀ ਹੈਗੇ।
ਨਹੀਂ, ਮੇਰੇ ਕੱਲਾ ਪੁੱਤ, ਤੁਸੀਂ ਤਿੰਨ ਤਿੰਨ ਉਹਨੂੰ ਕੀ ਕਨੀਆਂ ਚਿੰਬੜ ਗਈਆਂ, ਹੋਰ ਕੀ ਮੈਂ ਕੀ ਕਰਾਂ?
ਅੱਛਾ, ਅਸੀਂ ਚੰਬੜੀਆਂ?
ਹਾਂ,
ਤੁਹਾਡੇ ਪੁੱਤ ਨੇ ਸਾਨੂੰ ਆਪ ਲੈ ਕੇ ਆਇਆ ਤੁਹਾਡਾ ਪੁੱਤ, ਅਸੀਂ ਕੋਈ ਨਹੀਂ ਆਈਆਂ।
ਮਰਦੇ ਨੇ ਅੱਕ ਚੱਬਿਆ, ਮਰਦੇ ਨੇ ਅੱਕ ਚੱਬਿਆ।
ਕਿ ਕੀ ਗੱਲ, ਤੁਹਾਡੇ ਮੁੰਡੇ ਮੁੱਕ ਗਏ ਹੈ?
ਹਾਂ, ਹੋਰ ਕੀ ਕਰੇ?
ਤੁਹਾਨੂੰ ਮਾੜੀ ਮੋਟੀ ਸ਼ਰਮ? ਆਖੇ ਅਣਖੀ ਲੋਕ ਆ ਅਸੀਂ, ਆ ਅਣਖਾ ਤੁਹਾਡੀ, ਸਾਡੀ ਵੀ ਜ਼ਿੰਦਗੀ ਰੋਲ ਕੇ ਰੱਖਤੀ ਤੁਸੀਂ ਤਾਂ।
ਜਿਆਦੇ ਨਾ ਬਕਵਾਸ ਕਰ, ਕੁੜੀ ਉੱਠ ਖੜੂ, ਟਿਕ ਜਾਣ ਦੇ ਉਹਨੂੰ। ਬੋਲਣ ਨੂੰ ਤਾਂ ਤੇਰੇ ਬਥੇਰੀ ਲੁਤਰੋਂ ਲੱਗੀ ਆ। ਹੁਣ ਨੀ ਤੇਰਾ ਸਿਰ ਦੁਖਦਾ, ਹੁਣ ਨੀ ਤੇਰਾ ਸਿਰ ਦੁਖਦਾ ਬੋਲਦੀ ਦਾ।
ਆਖੋ ਮੈਂ ਤਾਂ ਮੰਮੀ ਚੰਗੀ ਭਲੀ ਆਪਦੇ ਪੇਕੇ ਬੈਠੀ ਸੀ, ਨਾ ਲੈ ਕੇ ਆਉਂਦੇ ਮੈਨੂੰ, ਕਿਉਂ ਲੈ ਕੇ ਆਏ ਨੇ?
ਨਾਲੇ ਅਸੀਂ ਆਪਦੀ ਜਵਾਕੜੀ ਵਾਸਤੇ ਲੈ ਕੇ ਆਏ ਆ, ਤੈਨੂੰ ਇੱਥੇ ਮੈਂ ਵੜਨ ਨਹੀਂ ਦਿੰਦੀ। ਨਹੀਂ,
ਜਵਾਕੜੀ ਤਾਂ ਖੱਲੜੋਂ ਨਿਕਲੀ ਹੈਗੀ, ਲੈ ਕੇ ਆ ਜਵਾਕੜੀ।
ਹਾਂ,
ਹਾਂ, ਇੰਨਾ ਹੀ ਸੀ ਨਾ ਫਿਰ ਉਹ ਦੂਜੀ ਨੂੰ ਕਹਿ ਦਿੰਦੇ, ਨਾਲ ਤੁਹਾਡੇ ਮੂਹਰੇ ਨਿਮਕੇ ਰਹਿੰਦੀ ਆ ਉਹ, ਨਾਲ ਤੁਸੀਂ ਉਹਨੂੰ ਟਿਕਣ ਨਹੀਂ ਦਿੰਦੇ ਹੈਗੇ। ਸਹੀ ਕਹਿੰਦੇ ਨੇ, ਜਿਹੜੀਆਂ ਚੁੱਪ ਕੀਤੀਆਂ ਜਿਹੀਆਂ ਹੁੰਦੀਆਂ ਨੇ ਨਾ, ਉਹਨਾਂ ਨੂੰ ਤੁਸੀਂ ਵੀ ਨੀ ਟਿਕਣ ਦਿੰਦੇ। ਜਿਹੜੀਆਂ ਬੋਲ ਬੋਲਦੀਆਂ ਨੇ ਉਹੀ ਡੰਡੇ ਵਾਂਗੂ ਸਿੱਧਾ ਰੱਖਦੀਆਂ ਨੇਗੀਆਂ।
ਗੱਲ ਸੁਣ ਲੈ ਮੇਰੀ, ਮੇਰੇ ਪਿਓ ਦਾ ਸਾਲਾ ਕੋਈ ਜੰਮਿਆ ਨਹੀਂ ਜਿਹੜਾ ਮੈਨੂੰ ਡੰਡੇ ਵਾਂਗੂ ਸਿੱਧੀ ਕਰ ਦੇ। ਇਹ ਨਾ ਸੋਚੀ ਵੀ ਤੈਨੂੰ ਬਰਦਾਸ਼ਤ ਕਰ ਰਹੀ ਹਾਂ, ਮੈਂ ਆਪਦੀ ਪੋਤੀ ਕਰਕੇ ਕਰ ਰਹੀ ਹਾਂ। ਖਾਖਾਂ ਪਾੜ ਦੂੰ, ਐਂ ਦੇਖ ਲਈ।
ਮੈਂ ਤਾਂ ਮੰਮੀ ਲੈ ਕੇ ਇਹਨੂੰ ਜਾਨੀ ਆ, ਠੀਕ ਆ?
ਜਾਨੀ ਆ, ਜਾ ਕੇ ਦਿਖਾ ਤੂੰ।
ਜਾਨੀ ਕੋਈ ਨਹੀਂ, ਕੋਈ ਨਹੀਂ, ਤੁਹਾਡਾ ਰਾਜ ਨਹੀਂ ਚੱਲਣਾ ਹੈਗਾ।
ਹਾਂ, ਜਿਹੜੀ ਤੂੰ ਬਾਹਰ ਨਿਕਲ ਕੇ ਦਿਖਾ ਦੇ ਤੂੰ ਇੱਕ ਵਾਰ।
ਸਰ ਗਿਆ, ਛੇ ਛੇ ਮਹੀਨੇ ਬਾਅਦ ਆ ਕੇ ਹੁਣ ਹਵਾ ਮਾਰਦੇ ਨੇ ਇੱਥੇ। ਉਦੋਂ ਤਾਂ ਤੁਹਾਨੂੰ ਆਪਦਾ ਪੁੱਤ ਦਿਖਿਆ ਨਹੀਂ ਹੈਗਾ ਜਦੋਂ ਘਰੇ ਜਲੂਸ ਕੱਢਦਾ ਸੀ ਉਹ। ਪਹਿਲਾਂ ਆਪਦੇ ਪੁੱਤ ਨੂੰ ਚੰਗੇ ਸੰਸਕਾਰ ਦੇਣੇ ਸੀ ਨਾ, ਸਿਖਾਉਣਾ ਸੀ ਉਹਨੂੰ ਵੀ ਜਿਹੜੀ ਇੱਕ ਧੀ ਲਿਆਈ ਦੀ ਆ ਘਰੇ ਉਹਨੂੰ ਸਾਂਭੀ ਦਾਗਾ। ਤਿੰਨ ਤਿੰਨ ਲਿਆ ਕੇ ਘਰੇ ਸੱਟਤੀਆਂ, ਨਾ ਸਾਂਭੀਆਂ ਜਾਂਦੀਆਂ ਹੁਣ ਨਾ ਰੱਖੀਆਂ ਜਾਂਦੀਆਂ ਕਿਸ ਤੋਂ।
ਐਕਸ਼ਨ।
ਨੇਹਾ, ਕੀ ਹੋ ਗਿਆ? ਰੌਲਾ ਕੀ ਪਾਇਆ ਸੀਗਾ?
ਹੋਣਾ ਕੀ ਆ, ਆ ਮੰਮੀ ਦੀ ਸੁਣ ਲੈ, ਇੰਨਾ ਕੁਝ ਬੋਲ ਕੇ ਗਈ ਆ।
ਤੇ ਕੋਈ ਨਾ, ਤੂੰ ਚੁੱਪ ਕਰ ਜਾਂਦੀ, ਮੈਨੂੰ ਵੀ ਬੋਲ ਕੇ ਆਏ ਨੇ, ਮੈਂ ਕੱਪੜੇ ਧੋ ਰਹੀ ਸੀਗੀ ਬਾਹਰ।
ਨਾ ਜੇ ਇੰਨਾ ਹੀ ਸੀ ਮੰਮੀ ਨੂੰ, ਕੱਪੜੇ ਮੰਮੀ ਨੇ ਧੋ ਸਕਦੀ ਸੀ, ਮੰਮੀ ਧੋ ਦਿੰਦੀ।
ਚੱਲ ਕੋਈ ਨਾ, ਮੈਨੂੰ ਪਤਾ ਨਹੀਂ ਸੀ ਨੇਹਾ, ਮੈਂ ਇਹਦੇ ਕੱਪੜੇ ਅਲੱਗ ਪਾ ਦਿਆ ਕਰੂੰਗੀ, ਛੋਟੀ ਹੈ ਨਾ ਅਜੇ।
ਆਖੇ ਰੋਟੀ ਕਿਉਂ ਖਾ ਲਈ ਤੂੰ? ਲੈ ਅੜੇ ਦੋ ਬੁਰਕੀਆਂ ਖਾ ਲਈਆਂ ਫਿਰ ਕੀ ਹੋ ਗਿਆ? ਜੇ ਇੰਨਾ ਹੀ ਸੀ ਮੰਮੀ ਨੂੰ ਦਲੀਆ ਬਣਾ ਕੇ ਰੱਖ ਦਿੰਦੀ ਮੇਰਾ।
ਮੈਨੂੰ ਪਤਾ ਨਹੀਂ ਸੀਗਾ ਨੇਹਾ ਵੀ ਰੋਟੀ ਨਹੀਂ ਖਾਈ ਦੀ। ਕੋਈ ਨਾ,
ਤੈਨੂੰ ਥੋੜੀ ਸਾਰੇ ਕੰਮ ਸੁੱਖੇ ਹੋਏ ਨੇ ਵੀ ਤੂੰ ਹੀ ਕਰਨੇ ਨੇ ਘਰ ਦੇ ਸਾਰੇ ਕੰਮ। ਆਪ ਨੂੰ ਚਾਹੀਦਾ ਮੰਮੀ ਨੂੰ, ਜੇ ਮੰਮੀ ਦੀ ਧੀ ਹੁੰਦੀ ਫਿਰ ਕੀ ਕਿਤੇ ਕਰਦੀ ਨਾ। ਆਹੋ ਬਗਾਨੀਆਂ ਬਗਾਨੀਆਂ ਫਿਰ ਅਗਲਾ ਉਹੀ ਕਹਿੰਦਾ ਹੁੰਦਾ ਨਾ ਵੀ ਕਾਹਨੂੰ ਸਾਂਭਦੀਆਂ ਨੇ ਸੱਸਾਂ, ਜਾਂ ਆਪਾਂ ਤਾਂ ਮਾਂ ਕੋਲ ਹੀ ਕਰਾਉਣਾ ਪੈਂਦਾ।
ਚੱਲ ਕੋਈ ਨਾ। ਕੋਈ ਨਾ, ਭੈਣਾਂ ਵੀ ਤਾਂ ਮਾਵਾਂ ਵਰਗੀਆਂ ਹੁੰਦੀਆਂ ਨੇ, ਮੈਂ ਤੇਰੀ ਵੱਡੀ ਭੈਣ ਆ। ਅਹ ਮੈਂ ਮੰਮੀ ਨੂੰ ਨਾ ਫੋਨ ਕਰਕੇ ਪੁੱਛ ਲੂੰ ਸਾਰਾ ਕੁਛ ਵੀ ਕੀ ਖਾਈਦਾ ਹੁੰਦਾ ਕੀ ਨਹੀਂ, ਤੇ ਟੈਨਸ਼ਨ ਨਾ ਲੈ, ਮੈਂ ਆਪੇ ਕਹਿ ਦਿਆ ਕਰੂੰ।
ਤੈਨੂੰ ਪਤਾ ਮੰਮੀ ਵੀ ਨਹੀਂ ਮੈਨੂੰ ਬੁਲਾਉਂਦੀ ਹੈਗੀ ਹੁਣ।
ਕਿਉਂ?
ਮੰਮੀ ਕਹਿੰਦੀ ਭਾਈ ਉਦੋਂ ਤੂੰ ਗਈ ਕਿਉਂ ਸੀ? ਕਹਿੰਦੀ ਜਦੋਂ ਮੈਂ ਤੈਨੂੰ ਇੰਨੀ ਨਾ ਨੁੱਕਰ ਕੀਤੀ ਤੂੰ ਕਾਹਤੋਂ ਭਾਗੀ?
ਯਾਰ ਗਲਤੀ ਮੇਰੀ ਹੈ, ਮੈਂ ਤੈਨੂੰ ਧੱਕੇ ਨਾਲ ਲੈ ਕੇ ਆਈ, ਘੰਟੇ ਦੇ ਵਿੱਚ ਵਿੱਚ ਹੀ ਜਾ ਕੇ ਲੈ ਆਈ।
ਤੇਰੀ ਗਲਤੀ ਨਹੀਂ, ਗਲਤੀ ਲੱਕੀ ਦੀ ਆ। ਜਦੋਂ ਉਹਨੂੰ ਪਤਾ ਵੀ ਉਹਦੀ ਮਾਂ ਚੱਜ ਦੀ ਨਹੀਂ ਹੈਗੀ, ਰੱਖਣ ਵਾਲੀ ਨਹੀਂ ਹੈਗੀ, ਨੂੰਹਾਂ ਧੀਆਂ ਨੂੰ ਕਾਹਦੇ ਵਾਸਤੇ ਕਿਉਂ ਲੈ ਕੇ ਆਇਆ ਮੈਨੂੰ?
ਲੱਕੀ ਵੀ ਖੇਤ ਗਿਆ ਨੇਹਾ, ਆਨਸਾਰ ਉਹਦੇ ਫੇਰ ਟੈਨਸ਼ਨ ਪੈ ਜੂਗੀ।
ਉਹ ਟੈਨਸ਼ਨ ਤਾਂ ਮੇਰੇ ਦਿਮਾਗ ਤੇ ਪਾ ਰੱਖੀ ਏ। ਅੱਗੇ ਕਹਿੰਦੀ ਜਦੋਂ ਸਾਡੇ ਵੇਲੇ ਹੁੰਦੇ ਸੀ ਉਹ ਤਾਂ ਅਸੀਂ ਅੱਡੇ ਅੱਡੇ ਢਿੱਡ ਲੈ ਕੇ ਪੋਚੇ ਲਾਉਂਦੀਆਂ ਸੀ। ਲੈ ਨਾ ਮੰਮੀ ਦਾ ਮਤਲਬ ਕੀ ਹੁਣ ਮੈਂ ਕੰਮ ਕਰਾਂ ਉੱਠ ਕੇ?
ਕੋਈ ਨਾ ਨੇਹਾ, ਮੰਮੀ ਨੂੰ ਬੋਲੀ ਜਾਣ ਦੇ, ਤੂੰ ਨਾ ਆਪਣਾ ਜਾਪਾ ਲੜਾਈਆਂ 'ਚ ਖਰਾਬ ਨਾ ਕਰ ਤੇ ਤੇਜ਼ ਨਾ ਬੋਲ, ਐਵੇਂ ਹੀ ਕੋਈ ਦਿੱਕਤ ਆ ਗਈ ਫਿਰ ਬਾਅਦ 'ਚ ਔਖਾ ਹੋ ਜਾਊਗਾ, ਤੂੰ ਆਰਾਮ ਕਰ ਲਿਆ ਕਰ।
ਆਰਾਮ ਕਿੱਥੇ ਕਰਨ ਦਿੰਦੀ ਏ ਮੈਨੂੰ ਮੰਮੀ? ਆ ਦੋ ਕੁ ਮਿੰਟਾਂ ਬਾਅਦ ਫੇਰ ਆਜੂ ਇੱਥੇ ਅੱਡਾ ਲਾਉਣ। ਤਾਂ ਪਾ ਛੱਡਿਆ ਮੰਮੀ ਨੇ ਤਾਂ, ਮੈਂ ਤਾਂ ਪਿੰਡ ਹੀ ਲੋਟ ਸੀ।
ਨਾ ਮੰਮੀ ਮੰਮੀ ਨੂੰ ਇਹ ਨਹੀਂ ਦਿਖਦਾ ਕਿ ਵੀ ਬਰਕਤ ਉੱਠ ਗਈ ਜੇ ਫੇਰ, ਨਾਲੇ ਪਤਾ ਏ ਵੀ ਇਹ ਸਾਰੀ ਰਾਤ ਊਂ ਨਹੀਂ ਸੌਂਦੀ ਹੈਗੀ ਤੇ ਹੁਣ।
ਮੈਂ ਕਿਹਾ ਮੰਮੀ ਨੂੰ, ਕਹਿੰਦੇ ਇੱਧਰ ਫੜਾ ਕੁੜੀ। ਮੈਂ ਕਿਹਾ ਵੀ ਜਦੋਂ ਸਾਰੀ ਰਾਤ ਮੈਂ ਜਾਗਦੀ ਰਹਿੰਦੀ ਹਾਂ, ਜਦੋਂ ਸਾਰੀ ਰਾਤ ਰੋਂਦੀ ਆ ਉਦੋਂ ਕਿਸੇ ਨੇ ਪੁੱਛਿਆ ਮੈਂ ਕਿਹਾ ਉੱਠ ਕੇ?
ਹੂੰ
ਬਸ ਫਿਰ ਆਪਦੇ ਬਹਾਨੇ ਲਾਉਣ ਲੱਗ ਜਾਂਦੀ ਹੈ। ਭਈ
ਕੁੜੀ ਕਿਉਂ ਫੜਦੀ ਸੀ ਵੈਸੇ? ਫਿਰ ਤੂੰ ਫੜਾ ਦਿੰਦੀ, ਕਢਾਉਣੀ ਹੋਣੀ ਮੰਮੀ ਨੇ।
ਖੜਾਉਣੀ ਖੜਾਉਣੀ ਕੋਈ ਨਹੀਂ, ਅਖੇ ਢਿੱਡ ਦੁਖੂਗਾ ਇਹਦਾ, ਦੁੱਧ ਨਹੀਂ ਪਿਆਣਾ ਹੈਗਾ ਇਹਨੂੰ। ਤੂੰ ਤਾਂ ਉੱਥੇ ਮਸ਼ੀਨ 'ਚ ਕੱਪੜੇ ਧੋਈ ਜਾਂਦੀ ਹੈ, ਮੰਮੀ ਨੂੰ ਕੀ ਲੋੜ ਪਈ ਹੈ ਚੁੰਨੀ ਚੱਕ ਕੇ ਗਲੀ ਗਲੀ ਘੁੰਮਦੀ ਫਿਰਦੀ ਹੈਗੀ? ਮੰਮੀ ਤਾਂ ਸੁਣ ਸਕਦੀ ਹੈ ਮੇਰੀਆਂ ਆਵਾਜ਼ਾਂ। ਹਾਰ ਕੇ ਮੈਂ ਦੁੱਧ ਪਿਆ ਤਾਂ ਹੁਣ ਕਹਿੰਦੀ ਹੈ ਤੇਰਾ ਢਿੱਡ ਦੁਖੂਗਾ।
ਕੋਈ ਨਾ, ਢਿੱਡ ਦੁਖਿਆ ਤਾਂ ਨਹੀਂ, ਵਾਹਿਗੁਰੂ ਦੇ ਹੱਥ 'ਚ ਆ, ਕੁਛ ਨਹੀਂ ਹੁੰਦਾ ਆਪਣੀ ਬਰਕਤ ਨੂੰ। ਐਵੇਂ ਬੁੜੀਆਂ ਦੇ ਵਹਿਮ ਬਣਾਏ ਹੋਏ ਨੇ। ਤੇਰਾ ਮਨ ਕਰਦਾ ਸੀ ਰੋਟੀ ਖਾਣ ਨੂੰ, ਮੈਂ ਰੋਟੀ ਤੈਨੂੰ ਖਵਾਤੀ।
ਅੜੀਏ ਜਿਹੜੀਆਂ ਗਰੀਬ ਲੋਕ ਨੇ ਹੈ, ਜਿਨ੍ਹਾਂ ਦੇ ਘਰੇ ਇਹੋ ਜਿਹਾ ਕੁਝ ਨਹੀਂ ਲਿਆਂਦਾ ਜਾਂਦਾ, ਉਹ ਕੀ ਰੋਟੀ ਨਹੀਂ ਖਾਂਦੀਆਂ? ਉਹ ਕੀ ਉੱਥੇ ਬਹਿ ਕੇ ਆਰਡਰ ਲਾਉਂਦੀਆਂ ਨੇਗੀਆਂ ਭਾਈ ਮੈਨੂੰ ਤਾਂ ਦਲੀਆ ਲਿਆ ਕੇ ਦਿਓ, ਅੱਜ ਮੈਂ ਖਾਂਦੀ ਨਹੀਂ। ਕਿਧਰੇ ਨਹੀਂ ਕੁਝ ਹੁੰਦਾ ਹੁੰਦਾ। ਉਹ ਤਾਂ ਬਾਲੀਆਂ ਸੋਹਲ ਨੇ, ਆਪਣੀ ਬੁੜੀ ਦਾ ਕੁਝ ਜ਼ਿਆਦਾ ਹੀ ਸੋਹਲ ਹੈ।
ਤਾਂ ਨਾ ਇਹਨੇ ਸਾਰੀ ਜ਼ਿੰਦਗੀ ਆਪ ਕੰਮ ਕੀਤਾ, ਨਾ ਕਿਸੇ ਨੂੰ ਕਰਨ ਦੇਵੇ।
ਚੱਲ ਕੋਈ ਨਾ ਨੇਹਾ, ਬੋਲਣਾ ਆ, ਤੇਰੀ ਆਵਾਜ਼ ਸੁਣ ਕੇ ਉਹਨੇ ਫੇਰ ਆ ਜਾਣਾ। ਮੰਮੀ ਤਾਂ ਨਾਲੇ ਬਹਾਨੇ ਲੱਭਦੀ ਫਿਰਦੀ ਆ ਲੜਾਈ ਕਰਨ ਦੇ। ਉਹਨੂੰ ਐਵੇਂ ਕਿਹੜਾ ਵੇਲਾ ਆਵੇ ਤੇ ਮੈਂ ਇੱਥੋਂ ਫੇਰ ਜਾਵਾਂ, ਸਾਰੀ ਗੱਲ ਆਪਣੇ ਤੇ ਆ ਜੂ ਨੇਹਾ।
ਪਹਿਲਾਂ ਕਿਹੜਾ ਆਈ ਨਹੀਂ।
ਚੱਲ ਹੁਣ ਤਾਂ ਨਾ ਆਪਾਂ ਬੁਰੇ ਦੇ ਸਿਰ ਬੁਰਾਈ ਲਿਆਈਏ।
ਆ ਜਾਵੇ, ਜਿੱਥੇ ਜਾਣਾ ਜਾਵੇ।
ਬਸ ਤੂੰ ਚੁੱਪ ਕਰ ਜਿਆ ਕਰ, ਬੋਲਿਆ ਨਾ ਕਰ ਕਦੇ। ਮੰਮੀ ਜੋ ਕਹਿਣਾ ਹੁੰਦਾ ਨਾ ਲੱਕੀ ਨੂੰ ਕਿਹਾ ਕਰੋ, ਮੇਰੇ ਨਾਲ ਲੜਨ ਦੀ ਲੋੜ ਨਹੀਂ।
ਲੱਕੀ ਨੂੰ ਆ ਮੰਮੀ ਪਤਾ ਕਿੰਨਾ ਕੁਝ ਬੋਲ ਕੇ ਗਈ ਆ ਹੁਣ ਲੱਕੀ ਬਾਰੇ ਵੀ ਵੀ ਤੁਸੀਂ ਤਿੰਨਾਂ ਨੇ ਉਹਨੂੰ ਮਗਰ ਲਾ ਲਿਆ।
ਕਿਉਂ, ਅਸੀਂ ਕੀ ਮਗਰ ਲਾ ਲਿਆ? ਸਾਡੀ ਕੀ ਸੁਣਦਾ ਉਹ? ਹੁਣ ਤਾਂ ਹੁਣ ਮਾਂ ਦਿਖਦੀ ਆ, ਪਤਾ ਨਹੀਂ ਕਿਹੜੇ ਬਾਬੇ ਤੇ ਤਵੀਤ ਪੜਾ ਕੇ ਤੇ ਸਿਰ ਚ ਪਾਏ ਆ ਪਿਆਏ ਆ ਉਹਨੂੰ।
ਮੈਂ ਤਾਂ ਸੁਣਾਤੀ ਆ ਮੰਮੀ ਨੂੰ ਵਾਧੂ, ਠੀਕ ਹੈ, ਦੱਸ ਦਿਓ ਲੱਕੀ ਨੂੰ ਦੱਸੀ ਜਾਵੇ, ਮੇਰੇ ਤੋਂ ਨਹੀਂ ਸੁਣਿਆ ਜਾਂਦਾ ਹੈਗਾ ਇੰਨਾ ਕੁਛ। ਇੱਕ ਤਾਂ ਊਂ ਦਵਾਈਆਂ ਨਾਲ ਦਿਮਾਗ ਖਰਾਬ ਹੋਇਆ ਰਹਿੰਦਾ, ਤੂੰ ਤਾਂ ਮੰਮੀ ਲੱਗ ਜਾਂਦੀ ਆ ਕੇ ਬੋਲਣ।
ਚੱਲ ਤੂੰ ਬਰਕਤ ਨੂੰ ਸੁਲਾ ਲਾ, ਨਾਲੇ ਆਪ ਨਾਲ ਘੰਟਾ ਆਰਾਮ ਕਰ ਲਾ। ਸਾਰੀ ਰਾਤ ਫੇਰ ਜਾ ਕੇ ਕੱਟਦੀ ਆ, ਕਿਸੇ ਦਾ ਕੁਛ ਨਹੀਂ ਜਾਣਾ ਹੈਗਾ।
ਉਹ ਤਾਂ ਮੰਮੀ ਨੂੰ ਦੀਂਦਾ ਨਹੀਂਗਾ ਵੀ ਸਾਰੇ ਰਾਤ ਤੁਰੀ ਫਿਰਦੀ ਰਹਿੰਦੀ ਆ ਮੈਂ। ਆ ਹੁਣ ਮੰਮੀ ਨੂੰ ਦੇਖ ਗਿਆ ਵੀ ਪਈ ਆ ਤਾਂ ਬੈੱਡ ਤੇ। ਅਸੀਂ ਹੁੰਦੀਆਂ ਸੀ ਕਹਿੰਦੀ ਅਹ ਦੂਜੇ ਦਿਨ ਉੱਠ ਖੜਦੇ ਸੀ ਜਵਾਕ ਜੰਮ ਕੇ, ਸਾਡਾ ਤਾਂ ਪਤਾ ਵੀ ਨਹੀਂ ਲੱਗਦਾ ਸੀ ਵੀ ਜਵਾਕ ਕਿਹੜੇ ਵੇਲੇ ਜੰਮਤਾ।
ਮੰਮੀ ਨੂੰ ਦਿੱਕਤ ਕੀ ਆ? ਕੰਮ ਸਾਰੇ ਮੈਂ ਕਰੀ ਜਾਂਦੀ ਆ, ਮੰਮੀ ਨੂੰ ਕੀ ਚੱਕਰ ਆ?
ਮੰਮੀ ਨੂੰ ਮੈਂ ਇਹ ਕਹਿਤਾ, ਮੈਂ ਕਿਹਾ ਵੀ ਜੇ ਉਹ ਇੱਥੇ ਹੈਗੀ, ਮੈਂ ਕਿਹਾ ਇਹਦਾ ਮਤਲਬ ਇਹ ਥੋੜੀ ਵੀ ਉਹ ਇਕੱਲੀ ਕੰਮ ਕਰੂਗੀ। ਤੁਸੀਂ ਮੈਂ ਕਿਹਾ ਨਾਲ ਹੱਥ ਵਟਾ ਦਿਆ ਕਰੋ, ਇੱਕ ਡੰਗ ਦਾ ਤੁਸੀਂ ਕਰ ਲਿਆ ਕਰੋ ਰੋਟੀ ਪਾਣੀ ਦਾ।
ਕੋਈ ਨਾ ਨੇਹਾ, ਕੰਮ ਬਾਰੇ ਨਾ ਕਿਹਾ ਕਰ।
ਨਾ।
ਮੇਰੀ ਭੈਣ ਆ ਤੂੰ ਤੇ ਆਪਣਾ ਬੱਚਾ ਇਹ, ਕਿਸੇ ਨੂੰ ਕੋਈ ਹੈ ਨਹੀਂ ਹੈ ਨਾ।
ਆਖੇ ਨਹੀਂ ਤਾਂ ਤੂੰ ਵਗ ਜਾ ਇਸ ਘਰ ਚੋਂ, ਸਾਡੇ ਕੋਲ ਸਾਡੀ ਬਰਕਤ ਛੱਡ ਜੋ।
ਕਿਉਂ, ਐ ਕਿਵੇਂ ਚਲੇ ਜਾ?
ਇਹਨਾਂ ਦਾ ਜ਼ੋਰ ਲੱਗਿਆ ਨਾ ਜੰਮਣ ਤੇ, ਤਾਂ ਕਹਿੰਦੇ ਨੇ ਇਹ ਵੀ ਵਗ ਜਾ।
ਚੱਲ ਤੂੰ ਬੋਲਣਾ ਬਸ, ਚੁੱਪ ਕਰਕੇ ਰੈਸਟ ਕਰ ਲੈ ਯਾਰ। ਬੋਲੀ ਜਾਂਦੇ।
ਜੇ ਇਹਨਾਂ ਦੇ ਪੁੱਤ ਨੂੰ ਦੂਰ ਕਰੀਏ ਫੇਰ ਆਪਾਂ ਨਿਕਲੀ ਪਈ ਹੈ ਨਾ ਜਾਨ, ਜਦੋਂ ਇੰਨੇ ਟਾਈਮ ਬਾਅਦ ਆਈ ਇੱਥੇ।
ਕੋਈ ਨਾ।
ਐਂ ਹੁੰਦਾ ਹੈ।
ਸਹੀ ਗੱਲ ਆ।
ਤੇਰਾ ਤਾਂ ਗੱਭਰੂ ਜਵਾਨ ਪੁੱਤ ਹੈ।
ਤੇ ਆਪਣੀ ਨਿੱਕੀ ਜਿਹੀ ਬਰਕਤ ਤੋਂ ਆਪਾਂ ਨੂੰ ਦੂਰ ਕਰੀ ਜਾਂਦੇ ਨੇ।
ਨਾ ਐ ਕਿਵੇਂ ਕਰ ਦੇਣਗੇ? ਮੈਂ ਤਾਂ ਲੈ ਕੇ ਕਿਸੇ ਹੋਰ ਥਾਂ ਤੇ ਵਗ ਜੂ, ਲੱਭੀ ਜਾਣ ਮੁੜ ਕੇ।
ਗੁੱਸੇ 'ਚ ਐਵੇਂ ਦਾ ਕੁਛ ਨਹੀਂ ਬੋਲੀਦਾ ਹੁੰਦਾ ਕਮਲੀਏ, ਬਾਅਦ ਵਿੱਚ ਪਛਤਾਵਾ ਹੀ ਰਹਿ ਜਾਂਦਾ ਹੁੰਦਾ।
ਉਹ ਮੰਮੀ ਨੂੰ ਆਪ ਨੂੰ ਰੀਤ ਬੋਲਣ ਲੱਗੇ ਨਾ ਦੇਖਣਾ ਚਾਹੀਦਾ। ਮੰਮੀ ਆਪ ਭੋਰਾ ਨਹੀਂ ਦੇਖਦੀ ਹੈਗੀ ਬੋਲਣ ਲੱਗੀ, ਇੰਨਾ ਕੁਝ ਸੁਣਾ ਜਾਂਦੀ ਹੈ, ਇੰਨਾ ਕੁਝ ਸੁਣਾ ਜਾਂਦੀ ਹੈ।
ਕੋਈ ਨਾ, ਤੂੰ ਲੱਕੀ ਨੂੰ ਸਮਝਾ ਦੀ ਪਿਆਰ ਨਾਲ ਵੀ ਉਹ ਮੰਮੀ ਨੂੰ ਕਹਿ ਦੇ।
ਜਦੋਂ ਵੀ ਮੈਂ ਉਹਨੂੰ ਸਮਝਾਉਣੀ ਹੈ ਨਾ, ਉਹ ਇੱਕੋ ਗੱਲ ਹੀ ਕਹਿੰਦਾ ਹੈ, ਮੇਰੀ ਮਾਂ ਵੀ ਐਂ ਕਰਦੀ ਹੈ, ਤੁਸੀਂ ਵੀ ਐਂ ਕਰਦੇ ਹੋ, ਤੁਹਾਨੂੰ ਕੋਈ ਨਹੀਂ ਸਮਝਾ ਸਕਦਾ। ਸਮਝਾਵੇ ਕੌਣ ਇਹਨਾਂ ਨੂੰ? ਇਹ ਇਹਨਾਂ ਦਾ ਟੱਬਰ ਹੀ ਬਾਹਲਾ ਸਿਆਣਾ।
ਮੇਰਾ ਤਾਂ ਐਂ ਜੀ ਕਰਦਾ ਵੀ ਤੈਨੂੰ ਤੇ ਬਰਕਤ ਨੂੰ ਲੈ ਕੇ ਨਾ ਇੱਥੇ ਕਿਤੇ ਦੂਰ ਚਲੇ ਜਾ, ਜਿੱਥੇ ਬਸ ਨਾ ਸਿਰਫ ਸ਼ਾਂਤੀ ਹੋਵੇ ਤੇ ਕੋਈ ਨਾ ਆਪਾਂ ਨੂੰ ਬੁਲਾਵੇ ਚਲਾਵੇ। ਲੜਾਈ ਤੋਂ ਨਾ ਦਿਲ ਖਿੱਚ ਗਿਆ।
ਤਪਾ ਛੱਡਿਆ ਮੰਮੀ ਨੇ ਵਿੱਚ ਦੇ। ਆ ਹੁਣ ਆਪਾਂ ਜਦੋਂ ਲੜਨੋਂ ਹਟ ਗਈਆਂ, ਹੁਣ ਵਿੱਚ ਮੰਮੀ ਵਾੜਤੀ ਲਿਆ ਕੇ ਲੱਕੀ ਨੇ। ਆਖੇ ਜੀ ਮੰਮੀ ਆਏ, ਮੰਮੀ ਆਏ, ਮੰਮੀ ਆਏ, ਕਹਿੰਦੀ ਉੱਥੇ ਬੈਠੀ ਮੇਰਾ ਹਾਲ ਨਹੀਂ ਪੁੱਛਿਆ ਮੇਰੀਆਂ ਨੂੰਹਾਂ ਨੇ, ਆ ਹਾਲ ਪੁੱਛ ਲਿਆ, ਰੰਗ ਲਾਤੇ ਮੰਮੀ ਨੇ ਇੱਥੇ ਆ ਕੇ।
ਨਹੀਂ, ਜਦੋਂ ਆਪਾਂ ਨੂੰ ਲੋੜ ਆ ਨੀ ਮੰਮੀ ਲੈ ਆਂਦੀ, ਪਰ ਮੰਮੀ ਆਪਣੇ ਲਈ ਕਰਦੀ ਕੀ ਆ?
ਲੜਦੀ ਆ।
ਇੰਨੀ ਜ਼ਬਾਨ ਚਲਾਉਂਦੀ ਤਾਂ ਹੈਗੀ ਆ ਮੰਮੀ ਬਹਿ ਕੇ ਇੱਥੇ ਲੜਾਈਆਂ ਵਾਲੀ।
ਸਗੋਂ ਆਪਾਂ ਨੂੰ ਤਾਂ ਹੋਰ ਦੁੱਖ ਆ, ਆਪਾਂ ਤਾਂ ਹੋਰ ਤੰਗ ਹੋ ਗਈਆਂ। ਕੰਮ ਬੰਦਾ ਕਰ ਲੈਂਦਾ ਹੁੰਦਾ ਜੇ ਘਰ 'ਚ ਲੜਾਈ ਨਾ ਹੋਵੇ। ਸਵੇਰੇ ਉੱਠਣ ਸਾਰ ਤਾਂ ਲੜਾਈ ਕਰਨੀ ਪੈਂਦੀ ਆ। ਕੋਈ ਨਾ ਨੇਹਾ, ਤੇਰੀ ਤਾਂ ਲੱਕੀ ਮੰਨ ਹੀ ਲਊਗਾ, ਤੂੰ ਇੱਕ ਵਾਰੀ ਕਹਿ ਕੇ ਦੇਖ ਲਈ। ਤੇ ਨਾਲੇ ਹੁਣ ਰੈਸਟ ਕਰ ਲਾ, ਜ਼ਿਆਦਾ ਬੋਲੀ ਨਾ, ਚੰਗਾ?
ਠੀਕ
ਜੇ ਕੁਝ ਖਾਣਾ ਹੈ ਤਾਂ ਦੱਸ ਦੇ।
ਆ, ਬਸ ਖਵਾ ਤਾਂ ਗਈ ਮੰਮੀ ਪਰੌਂਠੇ ਮੈਨੂੰ।
ਚੱਲ ਚੰਗਾ, ਐਂ ਗੁੱਸਾ ਨਹੀਂ ਕਰੀਦਾ। ਚਾਹ ਬਣਾਉਣੀ ਆ ਮੈਂ।
ਉਹ ਵੀ ਪੁੱਛ ਲਈ ਮੰਮੀ ਨੂੰ, ਚੰਗੀ ਹੁੰਦੀ ਹੈ ਪੀਣੀ ਕਿ ਨਹੀਂ।